ਲੈ ਵੀ ਮੋਠੂਆ ਸੁਣ ਲੈ ਹੁਣ ਤੂੰ ਪਹਿਲੀ ਗੱਲ। ਜਿਹੜੀਆਂ ਆਪਣੀਆਂ ਪਹਿਲੀਆਂ ਮਾਈਆਂ ਬੁੜੀਆਂ ਵੱਡੇ ਬੇਬੇ ਵਰਗੀਆਂ ਸੀਗੀਆਂ ਨਾ, ਵੱਡੀ ਬੇਬੇ ਵਰਗੀਆਂ, ਉਹ ਅੱਜ ਦੀਆਂ ਨਾਲੋਂ ਬਾਹਲੀਆਂ ਹੀ ਨਿਆਰੀਆਂ, ਸੁਭਾਅ ਦੀਆਂ ਚੰਗੀਆਂ, ਸਹਿਜ ਵਿੱਚ ਰੰਗੀਆਂ ਸੀਗੀਆਂ। ਉਹਨਾਂ ਕੋਲ ਨਾ ਧਰਮ ਸੀਗਾ, ਉਹ ਕਿਸੇ ਫੇਥ ਨਾਲ ਜੁੜੀਆਂ ਸੀ। ਪਰ ਅੱਜ ਦੀਆਂ ਜਿਹੜੀਆਂ ਔਰਤਾਂ ਉਹ ਧਰਮ ਦੇ ਅਕੀਦੇ ਤੋਂ ਨਾ ਕਿਤੇ ਕਿਤੇ ਵਾਂਝੀਆਂ ਲੱਗਦੀਆਂ, ਡਰਾਈ ਦੀਆਂ ਲੱਗਦੀਆਂ, ਬਸ ਆਪਦੇ ਮੂੰਹ ਮੱਥੇ ਸਵਾਰਨ ਤੱਕ ਹੀ ਸੀਮਤ ਹੋ ਗਈਆਂ ਲੱਗਦੀਆਂ। ਪਹਿਲੀਆਂ ਜਿਹੜੀਆਂ ਸੀ ਨਾ, ਉਹ ਰਿਸ਼ਤਿਆਂ ਦੇ ਆਨੰਦ ਨੂੰ ਮਾਣਨ ਵਾਲੀਆਂ ਸੀਗੀਆਂ। ਸਾਕਾਂ ਸਕੀਰੀਆਂ ਦੇ ਆਨੰਦ ਦੀ ਨਾ ਉਹਨਾਂ ਨੂੰ ਸਮਝ ਬਹੁਤ ਸੀਗੀ। ਉਹਨਾਂ ਨੇ ਔਖਿਆਈ ਦੇ ਦਿਨ ਕੱਟੇ, ਪਰ ਉਹ ਉੱਪਰਲੇ ਦੀ ਰਜ਼ਾ ਵਿੱਚ ਹੀ ਰਹੀਆਂ। ਉਹ ਹਰ ਪ੍ਰਾਪਤੀ ਉਹਨਾਂ ਨੇ ਨਾ, ਉਹਨਾਂ ਨੇ ਆਪਦੀ ਇੱਛਾ ਪੂਰਤੀ ਆਪਦੇ ਧਰਮ ਨਾਲ ਜੁੜ ਕੇ, ਆਪਦੇ ਫੇਥ ਵਿੱਚ ਰਹਿ ਕੇ ਪਾਈ ਸੀਗੀ। ਉਹ ਜਿਹੜੀਆਂ ਮਾਵਾਂ ਸੀ ਨਾ, ਉਹਨਾਂ ਨੇ ਆਪਦੀ ਔਲਾਦ ਨੂੰ ਮੋਹ ਪਿਆਰ ਦੇ ਰਿਸ਼ਤਿਆਂ ਦੀ ਅਹਿਮੀਅਤ ਦਾ ਸਬਕ ਦਿੱਤਾ। ਪਰ ਅੱਜ ਦੀਆਂ ਕੋਲ ਉਹ ਸਿੱਖਿਆ ਦੇਣ ਵਾਲੀ ਗੱਲ ਹੈ ਨਹੀਂ ਗੀ, ਉਹ ਇਨਸਟਿੰਕਟ ਹੀ ਹੈ ਨਹੀਂ, ਉਹ ਸ਼ਿੱਦਤ ਹੀ ਹੈ ਨਹੀਂ, ਇਹ ਸਮਰੱਥ ਹੀ ਹੈ ਨਹੀਂ ਗੀ ਆਪਣੀਆਂ ਪੁਰਾਣੀਆਂ ਪਹਿਲੀਆਂ ਦਾਦੀਆਂ ਪੜਦਾਦੀਆਂ ਦੇ ਮੁਕਾਬਲੇ। ਉਹਨਾਂ ਨੇ ਜਿਹੜੀਆਂ ਪਹਿਲੀਆਂ ਸੀਗੀਆਂ ਨੇ, ਕਿਸੇ ਨੇ ਰੱਬ ਨਾਲ ਜੁੜ ਕੇ, ਕਿਸੇ ਨੇ ਅੱਲਾ ਨਾਲ ਜੁੜ ਕੇ, ਕਿਸੇ ਨੇ ਰਾਮ ਨਾਲ ਜੁੜ ਕੇ, ਕਿਸੇ ਨੇ ਵਾਹਿਗੁਰੂ ਦਾ ਓਟ ਆਸਰਾ ਤੱਕ ਕੇ ਆਪਦੀ ਜੀਵਨ ਹਯਾਤੀ ਦੇ ਦਿਨ ਪੂਰੇ ਕੱਟੇ ਸੀਗੇ। ਮੋਢੂਆ, ਸਾਡੇ ਗੁਆਂਢ 'ਚ ਨਾ ਇੱਕ ਜੈਤੋ ਵੱਲ ਦੀ ਵੱਡੀ ਉਮਰ ਦੀ ਬੇਬੇ ਹੈ, ਬਿਲਕੁਲ ਹੀ ਅਨਪੜ੍ਹ ਹੈ, ਪਿਓਰ ਹੈ ਉਹ, ਪਰ ਉਹਦੇ ਹਰ ਬੋਲ 'ਚੋਂ ਰੱਬੀ ਫੇਥ ਤੇ ਉਸ ਦੇ ਓਟ ਆਸਰੇ ਦੀ ਜਿਹੜੀ ਝਲਕ ਆ ਨਾ, ਡੁੱਲ ਡੁੱਲ ਪੈਂਦੀ ਹੈ। ਗੱਲ ਉਹ ਜਿਹਨੂੰ ਕਰਦੀ ਹੈ ਨਾ, ਪੁੱਤ ਤੇ ਮਾਂ ਦੇ ਰਿਸ਼ਤੇ ਨੂੰ ਉਹ ਨਾ ਪਰਿਭਾਸ਼ਿਤ ਕਰਦੀ ਹੈ ਨਾ, ਤਾਂ ਇਹ ਗੱਲ ਉਹਦੀ ਇਹ ਲਾਈਨ ਦਾ ਮਤਲਬ ਤੂੰ ਆਪਣੇ ਆਪ ਹੀ ਕੱਢ ਲਈ, ਗੱਲ ਬਹੁਤ ਡੂੰਘੀ ਹੈ। ਉਹ ਆਂਹਦੀ ਹੈ, ਇੱਕ ਪੁੱਤ ਵਾਲੀ ਅੰਨ੍ਹੀ ਤੇ ਦੋਵਾਂ ਵਾਲੀ ਕਾਣੀ ਤੇ ਤਿੰਨਾਂ ਵਾਲੀ ਰਾਣੀ। ਹੁਣ ਇਹਦੇ ਮਤਲਬ ਤੂੰ ਆਪ ਹੀ ਕੱਢ ਲਈ। ਲੈ ਵੀ ਮੋਠੂਆ ਸੁਣ ਲੈ ਹੁਣ ਤੂੰ ਦੂਜੀ ਗੱਲ। ਮਹਿੰਗਾਈ ਦਿਨੋਂ ਦਿਨ ਧੱਫੜ ਪਾਈ ਤੁਰੀ ਆਉਂਦੀ ਹੈ, ਸੋਨਾ ਬੇਲਗਾਮ ਹੋਇਆ ਪਿਆ, ਲੱਖ ਨੂੰ ਤੋਲਾ ਹੋ ਚੱਲਿਆ। ਕੀ ਬਣੂਗਾ ਯਾਰ ਦੋ ਚਾਰ ਕਿੱਲੇ ਵਾਲਿਆਂ ਦਾ ਤੇ ਹੋਰ ਔਖੇ ਹੋ ਕੇ ਡੰਗ ਟਪਾਉਣ ਵਾਲਿਆਂ ਦਾ। ਵਿਆਹ ਸ਼ਾਦੀ ਤਾਂ ਜੋ ਜਵਾਕਾਂ ਦੀਆਂ ਕਰਨੀਆਂ ਹੀ ਆ, ਹਰੇਕ ਨੇ ਦੋ ਚਾਰ ਟੂਮਾਂ ਤਾਂ ਪਾਉਣੀਆਂ ਹੀ ਪੈਣੀਆਂ ਨਾ, ਕਿਵੇਂ ਸਰਵਾਈਵ ਕਰਨਗੇ ਯਾਰ, ਹੈਂ? ਕਿੰਨਾ ਕੁ ਚਿਰ ਬੈਂਕਾਂ ਤੋਂ ਕਰਜ਼ਾ ਚੁੱਕ ਚੁੱਕ ਕੇ ਚੱਲੀ ਜਾਊਗਾ। ਸ਼ੁਕਰ ਕਰੋ ਟਰੰਪ ਨੇ ਆ ਸੀਜ਼ ਫਾਇਰ ਜਿਹਾ ਕਰਾਤਾ ਤੇ ਲੱਖ ਨੂੰ ਤੋਲਾ ਯਾਰ ਬਾਹਲਾ ਨੀਗਾ, ਬਹੁਤ ਔਖਾ ਕੰਮ ਹੈ। ਪਰ ਬਈ ਮੋਠੂਆ ਹਟਣਾ ਨੀਗਾ, ਮਾਸੜਾਂ ਫੁੱਫੜਾਂ ਨੂੰ ਨਵਾਜਣੋਂ ਕਿਸੇ ਨੇ ਨਹੀਂ ਹਟਣਾ, ਸੱਸ ਨੂੰ ਸੰਗਲੀ ਪਾ ਕੇ ਦਮ ਲੈਣਗੇ, ਹਟਣਾ ਨਹੀਂ ਕਿਸੇ ਨੇ ਗਾ। ਲੈ ਵੀ ਮੋਠੂਆ ਹੁਣ ਸੁਣ ਲੈ ਤੀਜੀ ਗੱਲ।
ਆ ਜਿਹੜੀ ਲੜਾਈ ਲੱਗੀ ਯਾਰ, ਚੌਹਾਂ ਦਿਨਾਂ 'ਚ ਜਿਹੜੀ ਡਰੋਨਾਂ ਦੀ ਲੜਾਈ ਕੀ ਹੋਈ, ਆਪਦੀ ਆਪਦੀ ਫੌਜ ਦੀ ਨਾ ਹੱਦੋਂ ਵੱਧ ਸਲਾਹੁਣ ਦਾ ਸਿਰਾ ਹੀ ਲਾਤਾ। ਪਾਕਿਸਤਾਨ ਦੀ ਲੁੱਡੀਆਂ ਪਾਈ ਜਾਂਦੇ ਵੀ ਅਸੀਂ ਜਿੱਤ ਗਏ, ਅਸੀਂ ਮਾਰਕਾ ਮਾਰ ਗਏ ਹਾਂ। ਕਈ ਡੂੰਘੇ ਬੰਦੇ ਹੁੰਦੇ ਜਿਹੜੇ ਵਿਸ਼ਲੇਸ਼ਕ ਹੁੰਦੇ ਆ, ਉਹ ਕਹੀ ਜਾਂਦੇ ਵੀ ਲੜਾਈ ਪਾਕ ਤੇ ਭਾਰਤ ਦੀ ਨਹੀਂ ਹੋਈ, ਇਹ ਵਾਸ਼ਿੰਗਟਨ ਤੇ ਸ਼ੰਘਾਈ ਦੀ ਹੋਈ ਹੈ। ਦੋਨਾਂ ਨੇ ਹਿਸਾਬ ਕਿਤਾਬ ਆਪਦੇ ਸਿੱਧੇ ਕਰ ਲਏ ਆ ਤੇ ਅਸੀਂ ਮਾਂਜੇ ਗਏ ਆ। ਚੀਨ ਨੇ ਚੌਹਾਂ ਦਿਨਾਂ ਦੇ ਵਿੱਚ ਆਪਦੇ ਹਥਿਆਰ ਜੇ ਟੈਸਟ ਕਰ ਲਏ ਆ ਇਹ ਲੜਾਈ ਵਾਲੀ ਲੈਬ 'ਚ। ਇੱਕ ਪਾਕਿਸਤਾਨੀ ਬਹੁਤ ਡੂੰਘਾ ਬੰਦਾ ਬਾਈ, ਉਹ ਬਹੁਤ ਸੋਹਣੀਆਂ ਗੱਲਾਂ ਕਰਦਾ। ਉਹ ਕਹੀ ਜਾਂਦਾ ਸਾਡੇ ਤਾਂ ਸਰਕਾਰ ਨੂੰ ਕੋਈ ਪੁੱਛਦਾ ਹੀ ਨਹੀਂਗਾ, ਸਾਡੀ ਖੇਡ ਤਾਂ ਸਾਰੀ ਫੌਜ ਦੇ ਹੱਥ 'ਚ ਹੈ ਤੇ ਵੱਡੇ ਜਨਰਲ ਦੀ ਮਰਜ਼ੀ ਆ, ਜੋ ਮਰਜ਼ੀ ਕਰ ਦੇਵੇ। ਤੇ ਜਿਹੜਾ ਸਾਡਾ ਪ੍ਰਧਾਨ ਮੰਤਰੀ ਆ ਉਹ ਆਂਹਦਾ ਉਹ ਤਾਂ ਬਸ ਆਏ ਗਏ ਦਾ thank you ਕਰਨ ਜੋਗਾ ਹੀ ਰੱਖਿਆ ਹੈ। ਤੇ ਜਿਹੜਾ ਰੱਖਿਆ ਮੰਤਰੀ ਹੈ ਉਹ ਆਂਹਦਾ ਉਹ ਤੁਹਾਡੇ ਕੋਟ ਕਪੂਰੇ ਵਾਲੇ ਮਹੰਤ ਵਾਂਗੂ ਸਟੇਟਮੈਂਟਾਂ ਦਵਾਉਣ ਲਈ ਹੈ ਵੀ ਐਂ ਕਹਿ ਦੇ। ਤੇ ਦੂਜੇ ਪਾਸੇ ਸਾਡੇ ਵੀ ਕੁਝ ਜਿਹੜੇ ਹੈਗੇ ਆ, ਕੁਝ ਕੁ ਵੀਲੌਗਰ ਆ, ਯੂਟਿਊਬਰਾਂ ਨੇ ਤੇ ਕੁਝ ਟੀ ਵੀ ਚੈਨਲ ਵਾਲਿਆਂ ਨੇ ਨਾ ਝੂਠ ਮਾਰਨ ਵਿੱਚ ਸਿਰਾ ਹੀ ਕਰਤਾ। ਚੀਚਾ ਵਤਨੀ 'ਚ ਏਅਰ ਬੇਸ ਉਡਾਤਾ, ਜਦੋਂ ਕਿ ਉੱਥੇ ਕੋਈ ਹਵਾਈ ਅੱਡਾ ਹੀ ਨਹੀਂ ਖਿਆਲ ਹੈ। ਤੇ ਲਾਹੌਰ ਦਾ ਸੀ ਪੋਰਟ ਧਵਸਤ ਕਰਤਾ, ਧਵਸਤ, ਜਦੋਂ ਕਿ ਉੱਥੇ ਦੂਰ ਤੱਕ ਸਮੁੰਦਰ ਦਾ ਨਾਂ ਨਿਸ਼ਾਨ ਹੀ ਹੈ ਨਹੀਂਗਾ। ਬਹੁਤ ਝੂਠ ਠੋਕਿਆ ਬਾਈ ਯਾਰਾ, ਰਾਹ ਸਿਰ ਦਾ ਝੂਠ ਹੋਵੇ ਤਾਂ ਚੱਲ ਸਕਦਾ ਹੈ, ਪਰ ਸਾਡੇ ਕਈਆਂ ਨੇ ਤਾਂ ਜਲੂਸ ਜਿਹਾ ਹੀ ਨਹੀਂ ਕੱਢਤਾ ਗਾ ਉੱਗਦੀਆਂ ਪਤਾਲ ਛੱਡ ਛੱਡ ਕੇ।